ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਆਲੂ ਮਟਰਾਂ ਦੀ ਸਬਜ਼ੀ ਸਾਰਿਆਂ ਨੇ ਖਾਧੀ ਹੋਣੀ ਆ। ਅੱਜ ਆਪਾਂ ਚਾਹਲ ਵੈਜੀਟੇਬਲ ਫਾਰਮ ਰਸੂਲਪੁਰ ਕਲਾਂ ਨੇੜੇ ਅੰਮ੍ਰਿਤਸਰ ਸਾਹਿਬ ਦੇ ਪਿੰਡ ਹੈਗਾ, ਬਾਈ ਧਰਮਜੀਤ ਜੀ ਦਾ ਫਾਰਮ ਹੈਗਾ। ਉਹਨਾਂ ਦੇ ਨਾਲ ਪਹਿਲਾਂ ਵੀ ਵੀਡੀਓ ਪਾਈਆਂ ਹੈਗੀਆਂ। ਅੱਜ ਦੀ ਵੀਡੀਓ ਵੀ ਤੁਹਾਨੂੰ ਬੜੀ ਜਾਣਕਾਰੀ ਦੇਵੇ ਕੇ ਜਾਵੇਗੀ। ਤੇ ਆਪਣਾ ਵਿਸ਼ਾ ਹੈਗਾ ਕਿ ਘਰੇਲੂ ਪੱਧਰ ਤੇ ਚੰਗੇ ਕੁਦਰਤੀ ਆਲੂ ਪੈਦਾ ਕਰਨ ਲਈ ਕੀ ਪਹਿਲ ਕਰੀਏ। ਚੰਗੇ ਮਟਰ ਨਹੀਂ ਪੈਦਾ ਹੁੰਦੇ ਆਪਣੇ ਤੋਂ, ਮਟਰ ਆਪਾਂ ਬਾਹਰੋਂ ਲਿਆਉਣੇ ਆ, ਆਲੂ ਆਪਾਂ ਘਰੇ ਪੈਦਾ ਕਰੀ ਬੈਠੇ ਹੁੰਦੇ ਆ। ਤਾਂ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਇਹ ਵਿਸ਼ਾ ਕਿੱਡਾ ਕੁ ਔਖਾ ਹੈਗਾ ਮਟਰ ਪੈਦਾ ਕਰਨ ਵਾਲਾ?
ਜੇ ਘਰ 'ਚ ਮਟਰ ਜਾਂ ਆਲੂ ਪੈਦਾ ਕਰਨੇ ਆ ਤਾਂ ਕੋਈ ਬਹੁਤਾ ਲੰਬਾ ਚੌੜਾ ਵਿਸ਼ਾ ਨਹੀਂ ਹੈਗਾ, ਬਸ ਸਾਨੂੰ ਉਹਦੀ ਜਿਹੜੀ ਤਿਆਰੀ ਹੈ ਉਹ ਪੂਰੇ ਪ੍ਰੋਪਰ ਤਰੀਕੇ ਨਾਲ ਕਰਨੀ ਪੈਣੀ ਆ।
ਜੀ।
ਤਿਆਰੀ ਜੇ ਸਾਡੀ ਸਹੀ ਨਾ ਹੋਈ ਤਾਂ ਫਿਰ ਸਾਨੂੰ ਦਿੱਕਤ ਆਉਂਦੀ ਹੈ। ਤਿਆਰੀ ਕਰਨ ਲਈ ਤੁਸੀਂ ਸਿੰਪਲ ਹੈ ਜਿਹੜਾ ਬੈੱਡ ਦਾ ਖੇਲ ਬਣਾ ਲਓ ਜੀ, ਉਹ ਤੁਸੀਂ 22 ਇੰਚ ਤੱਕ ਬਣਾ ਸਕਦੇ ਹੋ, 14 ਇੰਚ ਤੋਂ ਸ਼ੁਰੂ ਕਰਕੇ 22 ਇੰਚ ਚੌੜੀ ਤੇ 6 ਇੰਚ ਉੱਚੀ। ਉਸ ਦੇ ਉੱਪਰ ਤੁਸੀਂ ਮਟਰਾਂ ਦੀ ਕਾਸ਼ਤ ਕਰੋ ਤੇ ਉਹਦੇ ਵਿੱਚ ਤੁਸੀਂ ਆਲੂਆਂ ਦੀ ਕਾਸ਼ਤ ਕਰੋ। ਆਲੂਆਂ ਦੀ ਕਾਸ਼ਤ ਕਰਨ ਲਈ ਤੁਸੀਂ ਲਗਭਗ 14 ਤੋਂ 16 ਇੰਚ ਵਾਲੀ ਲਾਈਨ ਵੀ ਵਰਤ ਸਕਦੇ ਹੋ। ਜੇ ਸਿੰਗਲ ਲਾਈਨ ਲਾਉਣੀ ਹੈ, ਜੇ ਡਬਲ ਲਾਈਨ ਲਾਉਣੀ ਹੈ ਤਾਂ 22 ਇੰਚ ਮੰਨ ਲਓ, 22 ਇੰਚ ਦਾ ਬੈੱਡ ਬਣਾ ਲਿਆ।
ਵੱਟ ਤੇ ਵੀ ਲੱਗ ਸਕਦੇ ਆ, ਬੈੱਡ ਤੇ ਦੋਨੇ ਸਿਰਾਂ ਤੇ ਵੀ ਲੱਗ ਸਕਦੇ ਆ।
ਹਾਂ, ਵੱਟ ਤੇ ਵੀ ਲੱਗ ਸਕਦੇ, ਬੈੱਡ ਤੇ ਵੀ ਲੱਗ ਸਕਦੇ, ਪਰ ਕੋਸ਼ਿਸ਼ ਇਹ ਕਰੋ ਕਿ 22 ਇੰਚ ਤੋਂ ਵੱਡਾ ਚੌੜਾ ਲੰਮਾ ਚੌੜਾ ਸਿਸਟਮ ਤੇ ਨਾ ਜਾਇਆ ਜਾਵੇ।
ਜੀ
ਜਦੋਂ ਤੁਸੀਂ ਖੇਲ ਤਿਆਰ ਕਰਨੀ ਹੈ, ਪਹਿਲਾਂ ਇੱਕ ਵਾਰ ਉਹ 'ਚ ਹਲਕੀ ਜਿਹੀ ਵਰਮੀ ਕੰਪੋਸਟ ਸੁੱਟ ਦਿਓ ਜਾਂ ਤੁਸੀਂ ਗੋਬਰ ਦੀ ਖਾਦ ਸੁੱਟ ਦਿਓ ਜਾਂ ਰੂੜੀ ਖਾਦ ਸੁੱਟ ਦਿਓ।
ਜੀ ਜੀ
ਤਾਂ ਨਾਰਮਲ ਤੁਹਾਡੇ ਜਿਹੜੇ ਮਟਰ ਆ ਜਿਹੜੇ, ਜੇ ਤਾਂ ਮੌਸਮ ਸਹੀ ਰਿਹਾ ਤਾਂ 60 ਦਿਨਾਂ 'ਚ ਸ਼ੁਰੂ ਹੋ ਜਾਣਗੇ।
ਜੀ
ਆਲੂ ਹੈ ਜਿਹੜਾ 60 ਤੋਂ 65 ਦਿਨਾਂ 'ਚ ਕੱਚੀ ਪਟਾਈ ਸ਼ੁਰੂ ਹੋ ਜਾਊਗੀ। ਜਿਹਨੂੰ ਪਕਾਉਣਾ ਹੈ ਤਾਂ ਥੋੜ੍ਹਾ ਜਿਹਾ ਲੰਬਾ ਲੈ ਜਾਓ। ਸੀਡ ਬਹੁਤ ਜ਼ਰੂਰੀ ਹੈ ਜੀ, ਹੈ ਨਾ, ਬੀਜ ਚੰਗਾ ਜ਼ਰੂਰ ਲਾਓ।
ਜੀ
ਬੀਜ ਦੀ ਵਰਤੋਂ ਜਿਹੜੀ ਉਹ ਬਹੁਤ ਜ਼ਰੂਰੀ ਹੈ। ਜੇ ਪਕਾਵੇਂ ਆਲੂ 'ਚ ਵਰਤਣਾ ਤਾਂ ਤੁਸੀਂ ਡਾਇਮੰਡ ਸੀਰੀਜ਼ ਦੇ ਵਿੱਚ ਜਾ ਸਕਦੇ ਹੋ, ਕੱਚਾ ਪੁੱਟਣਾ ਤਾਂ ਪੁਖਰਾਜ ਸੀਰੀਜ਼ 'ਚ ਜਾਓ।
ਜੀ
ਜੇ 60 ਦਿਨਾਂ ਵਾਲੇ ਮਟਰ ਲਾਉਣੇ ਆ ਤਾਂ AP3 segment ਹੈਗਾ ਜੀ। ਜੇ 90 ਦਿਨਾਂ ਵਾਲੇ ਆਪਾਂ ਮਟਰ ਲਾਉਣੇ ਆ ਤਾਂ ਉਹ 'ਚ ਆਪਣੇ ਕੋਲ 89 ਵਾਲਾ ਸੈਗਮੈਂਟ ਹੈਗਾ, ਜਿਹੜਾ 89 ਡੇਜ਼ ਹੈਗਾ, ਉਹ ਆਪਾਂ ਲੇਟ 'ਚ ਵਿੱਚ ਲਾਉਣੇ ਆ।
ਜੀ
ਹੁਣ AP3 ਜਿਹੜੇ ਆ ਲਗਭਗ ਹੁਣ ਸ਼ੁਰੂ ਹੋ ਜਾਣਗੇ ਅਕਤੂਬਰ ਦੇ ਵਿੱਚ। ਅਕਤੂਬਰ 'ਚ ਤੁਸੀਂ AP3 ਮਟਰ ਲਾਓ, ਆਰਾਮ ਨਾਲ ਹੋਣਗੇ, ਕੁਝ ਕਰਨ ਦੀ ਜ਼ਰੂਰਤ ਨਹੀਂ, ਥੋੜ੍ਹੇ ਜਿਹੇ ਸੰਘਣੇ ਲਾਓ ਬਸ, ਕੋਈ ਦਿੱਕਤ ਨਹੀਂ ਆਉਂਦੀ।
ਜੀ ਜੀ।
ਕਿਉਂਕਿ ਇਹਨਾਂ ਦੀ ਲਵਾਈ ਦਾ ਮੈਥਡ ਆ ਜਿਹੜਾ ਖੇਲ ਦੇ ਉੱਤੇ ਹੀ ਲੱਗਣੇ ਚਾਹੀਦੇ ਆ।
ਇੱਕ ਵਾਰੀ ਫਾਰਮਰ ਇਹ ਵੀ ਇੱਕ ਤਰ੍ਹਾਂ ਦੀ ਕੰਪਲੇਂਟ ਸਾਹਮਣੇ ਦੱਸਦੇ ਹੈਗੇ ਆ ਕਿ ਜੇ ਮੰਨ ਲਓ ਭਰਵਾਂ ਮੀਂਹ ਪੈ ਜੇ, ਇਹਦੀਆਂ ਵੱਟਾਂ ਨੂੰ ਡੋਬਾ ਲੱਗ ਜੇ, ਉਸ ਤੋਂ ਬਾਅਦ ਮਟਰ ਨਹੀਂ ਹੁੰਦਾ ਹੈਗਾ ਜਾਂ ਆਲੂ ਵੀ ਨਹੀਂ ਹੁੰਦਾ।
ਇਹਦਾ ਦੇਖੋ ਦੋ ਚੀਜ਼ਾਂ ਹੈ ਜੀ, ਪਾਣੀ ਦੇ ਨਾਲ ਉੱਗੀ ਫਸਲ ਪਾਣੀ ਨਾਲ ਘੱਟ ਮਰਦੀ ਹੈ, ਜਦੋਂ ਬੱਤਰ ਦੇ ਵਿੱਚ ਉੱਗੀ ਫਸਲ ਪਾਣੀ ਦੇ ਨਾਲ ਛੇਤੀ ਮਰੂਗੀ।
ਜੀ
ਇਸ ਗੱਲ ਤੇ ਤੁਸੀਂ ਜੇ ਸਬਜ਼ੀਆਂ 'ਚ ਜਾਣਾ ਤਾਂ ਇਸ ਚੀਜ਼ ਤੇ ਤੁਸੀਂ ਫੋਕਸ ਕਰ ਲਓ।
ਜੀ ਜੀ।
ਜਦੋਂ ਤੁਸੀਂ ਮਟਰ ਦੀ ਬਿਜਾਈ ਕਰਤੀ, ਖੇਲਾਂ ਦੇ ਉੱਤੇ ਤੁਸੀਂ ਬਿਜਾਈ ਕਰਤੀ, ਹੇਠਾਂ ਹਲਕਾ ਜਿਹਾ ਪਾਣੀ ਦੇ ਦਿਓ। ਜਦੋਂ ਪਾਣੀ ਦੇ ਦਿੱਤਾ, ਗਿੱਲ ਰੱਖਣੀ ਹੈ ਸਿਰਫ।
ਗਿੱਲ ਦੇਣੀ ਆਪਾਂ ਨੇ। ਹੂੰ
ਜਦੋਂ ਤੁਸੀਂ ਪਾਣੀ ਉੱਪਰ ਚੜਾਓਗੇ ਤਾਂ ਬੈੱਡ ਟਾਈਟ ਹੋ ਜਾਣਾ, ਫਿਰ ਮਾੜੀ ਮੋਟੀ ਸਮੱਸਿਆ ਆ ਸਕਦੀ ਹੈ।
ਜੀ।
ਪਰ ਜਦੋਂ ਸਾਡਾ ਪਲਾਂਟ ਉੱਗ ਜੇ, ਪਲਾਂਟ ਉੱਗਣ ਤੋਂ ਬਾਅਦ ਜੇ ਮੀਂਹ ਪੈ ਗਿਆ ਤਾਂ ਉਹਦੀਆਂ ਜੜ੍ਹਾਂ ਨੰਗੀਆਂ ਨਾ ਹੋਣ, ਤੁਹਾਨੂੰ ਕੁਝ ਨਹੀਂ ਹੁੰਦਾ।
ਹੂੰ ਹੂੰ। ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂ, ਕੋਈ ਦਿੱਕਤ ਨਹੀਂ ਆਉਂਦੀ।
ਪਰ ਮੈਂ ਇਹ ਵੀ ਦੇਖਿਆ ਹੈਗਾ ਕਿ ਆਲੂਆਂ ਦੇ ਫਾਰਮਰ ਜਿਹੜੇ ਹੈਗੇ ਆ, ਉਹ ਆਲੂ ਬਾਹਲੇ ਡੂੰਘੇ ਲਾ ਦਿੰਦੇ ਹੈਗੇ ਆ ਜਾਂ ਮਟਰ ਬਾਹਲਾ ਡੂੰਘਾ ਲਾ ਦਿੰਦੇ ਹੈਗੇ ਆ, ਫਿਰ ਉਹਨਾਂ ਨੂੰ ਉੱਗਣ 'ਚ ਵੀ ਪ੍ਰੋਬਲਮ ਆਉਂਦੀ, ਵਿਰਲਾ ਹੋ ਜਾਂਦਾ, ਵਿਰਲੀ ਫਸਲ ਨੂੰ ਕੋਹਰਾ ਬਹੁਤ ਛੇਤੀ ਪੈਂਦਾ।
ਹਾਂ, ਉਹਦਾ ਇੱਦਾਂ ਚੱਕਰ ਥੋੜ੍ਹਾ ਜਿਹਾ ਪੈਂਦਾ ਕਿ ਤੁਸੀਂ ਜਦੋਂ ਕੋਰਾ ਪੈਣਾ ਹੁੰਦਾ ਨਾ, ਤੇ ਕੋਰੇ ਦੇ ਵੇਲੇ ਤੁਸੀਂ ਥੱਲੇ ਹਲਕੀ ਜਿਹੀ ਨਮੀ ਕਰ ਦਿਓ, ਹਲਕੀ ਨਮੀ ਕਰ ਦਿਓ, ਜਾਂ ਤੁਸੀਂ ਉਹਦੇ ਥੱਲੇ ਪਰਾਲੀ ਵਿਛਾ ਦਿਓ।
ਹੂੰ।
ਪਰਾਲੀ, ਹਾਂ, ਧੂੰਆਂ ਵੀ ਕਰ ਸਕਦੇ, ਪਰਾਲੀ ਆਪਣੇ ਕੋਲ ਬਹੁਤ ਪਈ ਹੈ ਜੀ।
ਸ਼ਾਮ ਦੇ ਸਮੇਂ ਧੂੰਆਂ ਵੀ ਕਰ ਸਕਦੇ ਹਾਂ ਆਪਾਂ। ਹੂੰ।
ਉੱਪਰੋਂ ਕੋਰਾ ਘੱਟ ਮਾਰ ਕਰਦਾ। ਜੇ ਤੁਸੀਂ ਥੱਲੇ ਜ਼ਮੀਨ ਦੇ ਆਲੂਆਂ ਦੇ ਥੱਲੇ ਪਰਾਲੀ ਵਿਛਾ ਦਿਓ, ਮਟਰ ਦੇ ਥੱਲੇ ਪਰਾਲੀ ਵਿਛਾ ਦਿਓ, ਉਹਦਾ ਰੂਟ ਸਿਸਟਮ ਹੈ ਜਿਹੜਾ, ਜ਼ਮੀਨ ਹੈ ਤੁਹਾਡੀ ਗਰਮ ਰਹੂਗੀ।
ਹਾਂ। ਠੀਕ ਹੈ ਜੀ।
ਜੇ ਜ਼ਮੀਨ ਗਰਮ ਰਹੂਗੀ ਤਾਂ ਪਲਾਂਟ ਤੇ ਕੋਰੇ ਦਾ ਇਫੈਕਟ ਨਹੀਂ ਹੋਣਾ।
ਹੂੰ।
ਸਿੰਪਲ ਮੈਥਡ ਹੈ, ਕੋਈ ਔਖਾ ਕੰਮ ਨਹੀਂ।
ਜੀ। ਨਮੀ ਬਣੀ ਰਹੂਗੀ ਉਹਦੇ ਥੱਲੇ।
ਹਾਂ, ਨਮੀ ਬਣੀ ਰਹੂਗੀ, ਪਰ ਇਹ ਆ ਵੀ ਜਿਹੜੀ ਜ਼ਮੀਨ ਹੈ ਉਹ ਗਰਮ ਵੀ ਨਹੀਂ ਹੋਣੀ ਤੇ ਠੰਡੀ ਵੀ ਨਹੀਂ ਹੋਣੀ, ਉਹਨੇ ਆਪਣੇ ਨਾਰਮਲ ਟੈਂਪਰੇਚਰ ਤੇ ਮੇਨਟੇਨ ਰਹਿਣਾ ਤੇ ਤੁਹਾਡੀ ਕੋਈ ਦਿੱਕਤ ਨਹੀਂ ਆਉਂਦੀ, ਨਾਲੇ ਤੁਹਾਡਾ ਨਦੀਨ ਦਾ ਸਮੱਸਿਆ ਮੁੱਕ ਗਈ।
ਜੀ। ਆਲੂਆਂ ਨੂੰ ਤਾਂ ਕੋਈ ਸੁੰਡੀ ਵਗੈਰਾ ਨਹੀਂ ਆਉਂਦੀ ਹੈਗੀ ਖੈਰ, ਇਹ ਤਾਂ ਐਂਡ ਤੇ ਜਾ ਕੇ ਪੱਟੇ ਜਾਣੇ, ਇਹਨਾਂ ਨੂੰ ਕੋਈ ਫੁੱਲ ਉਹਨਾਂ ਦੀ ਸਮੱਸਿਆ ਨਹੀਂ ਆਉਂਦੀ।
ਨਾ ਨਾ ਨਾ, ਕੱਲ
ਮਟਰਾਂ ਨੂੰ ਕਹਿੰਦੇ ਕਾਫੀ ਕੁਝ ਸਮੱਸਿਆਵਾਂ ਆ ਜਾਂਦੀਆਂ, ਕਿਵੇਂ ਹੱਲ ਹੁੰਦੀਆਂ ਫਿਰ?
ਜੇ ਟਾਈਮਲੀ ਮਟਰਾਂ ਨੂੰ ਲਾਓਗੇ ਫਿਰ ਕੋਈ ਸਮੱਸਿਆ ਨਹੀਂ ਆਉਂਦੀ।
ਸਹੀ ਟਾਈਮ ਮਟਰ ਲਾਉਣ ਦਾ
ਮਟਰ ਅਕਤੂਬਰ ਦਾ ਫਸਟ ਵੀਕ ਹੈ ਜੀ, ਅਕਤੂਬਰ ਦਾ ਪਹਿਲਾ ਹਫਤਾ।
ਅਕਤੂਬਰ ਦਾ ਪਹਿਲਾ ਹਫ਼ਤਾ।
ਇਹ ਜੇ ਤੁਸੀਂ ਕੈਮੀਕਲ ਸ਼ੁਰੂ ਕਰਨਾ ਉਹ ਤੋਂ ਕਰ ਸਕਦੇ ਹੋ, ਜੇ ਤੁਸੀਂ ਆਰਗੈਨਿਕ ਚ ਕਰਨਾ ਤਾਂ ਅਕਤੂਬਰ ਦੀ 10 ਤੱਕ, 10 ਤੋਂ ਬਾਅਦ ਕਰ ਲਓ।
ਠੀਕ ਹੈ ਜੀ।
ਉਦੋਂ ਕੀ ਹੁੰਦਾ ਫਿਰ, ਜਦੋਂ ਮੌਸਮ ਠੰਡਾ ਹੋ ਗਿਆ, ਨਾ ਤਾਂ ਸੁੰਡੀ ਆਉਣੀ ਨਾ ਮੱਛਰ ਤੇਲਾ, ਕੋਈ ਆਉਣਾ ਹੀ ਨਹੀਂ ਕੁਝ।
ਜੀ
ਲਾਓ, ਤੋੜੋ ਤੇ ਖਾਓ ਆਰਾਮ ਨਾਲ, ਕੋਈ ਦਿੱਕਤ ਨਹੀਂ।
ਜੀ। ਕਿਸਾਨ ਭਰਾਵੋ, ਬਾਈ ਦੇ ਬਗੀਚੇ ਤੇ ਆਏ ਹੋਏ ਸੀਗੇ। ਇੱਥੇ ਇਹਨਾਂ ਦੇ ਕੋਲ ਕਾਫੀ ਜ਼ਿਆਦਾ ਫਰੂਟ ਪਲਾਂਟ ਲੱਗੇ ਹੋਏ ਆ ਤੇ ਉਧਰ ਗੋਭੀ ਦੀ ਪਨੀਰੀ ਬੀਜੀ ਜਾ ਰਹੀ ਹੈਗੀ ਹੈ। ਕਾਫੀ ਜ਼ਿਆਦਾ ਵੀਡੀਓ ਸ਼ੂਟ ਕੀਤੀਆਂ ਹੈਗੀਆਂ, ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੇਖਣ ਨੂੰ ਮਿਲਣਗੀਆਂ। ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।